ਪਹਿਲਾਂ ਤਾਂ ਕੇਂਦਰ ਖਿਲਾਫ ਕਿਸਾਨ ਜਥੇਬੰਦੀਆਂ ਅੰਦੋਲਨ ਕਰ ਰਹੀਆਂ ਸੀ, ਪਰ ਹੁਣ ਤਾਂ ਕੇਂਦਰ ਸਰਕਾਰ ਨੂੰ ਹੋਰ ਵੀ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਕਿਸਾਨਾਂ ਦੇ ਨਾਲ-ਨਾਲ ਸਿਆਸੀ ਪਾਰਟੀਆਂ ਨੇ ਵੀ ਮੋਰਚੇ ਸਾਂਭ ਲਏ ਨੇ ਅਤੇ ਕੇਂਦਰ ਸਰਕਾਰ ਦੀ ਮੋਦੀ ਸਰਕਾਰ ਨੂੰ ਖੁੱਲ੍ਹੀ ਚੇਤਾਵਨੀ ਦਿੱਤੀ ਜਾ ਰਹੀ ਹੈ। ਜੇਕਰ ਇਹ ਚੇਤਾਵਨੀ ਪੂਰੀ ਹੋ ਗਈ ਤਾਂ ਕੇਂਦਰ ਸਰਕਾਰ ਦਾ ਤਖਤ ਹਿਲਾ ਕੇ ਰੱਖ ਦੇਣਗੇ। ਜੀ ਹਾਂ, amritsar ਦੇ ਵਿੱਚ ਕਾਂਗਰਸ ਦੇ ਸਾਬਕਾ ਵਿਧਾਇਕ ਸਣੇ ਆਗੂਆਂ ਨੇ ਟਰੈਕਟਰ ਮਾਰਚ ਕੱਢਿਆ ਤੇ ਪੀਐਮ ਮੋਦੀ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਫਿਰ ਅਸੀਂ ਵੀ ਆਰ-ਪਾਰ ਦੀ ਲੜਾਈ ਲੜਾਂਗੇ।
ਮੈਂ ਹਰਪ੍ਰਤਾਪ ਸਿੰਘ ਅਜਨਾਲਾ, ਹਲਕਾ ਅਜਨਾਲੇ ਤੋਂ। ਸਾਨੂੰ ਸਾਡੇ ਪ੍ਰਭਾਰੀ ਯਾਦਵ ਜੀ ਦਾ ਆਦੇਸ਼ ਸੀ, ਰਾਜਾ ਵੜਿੰਗ ਅਮਰਿੰਦਰ ਸਿੰਘ ਜੀ ਦਾ ਆਦੇਸ਼ ਸੀ ਭਾਈ ਕਿਸਾਨੀ ਦੇ ਵਿੱਚ ਜੋ ਸੰਕਟ ਇਸ ਵੇਲੇ ਚੱਲ ਰਿਹਾ ਤੇ ਜੋ ਹਾਲਾਤ ਮੋਰਚੇ ਦੇ ਹੋਏ ਨੇ, ਉਹ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਔਰ ਜਿੰਨਾ ਧੱਕਾ ਕੀਤਾ ਆ ਬੀਜੇਪੀ ਸਰਕਾਰ ਮੋਦੀ ਨੇ ਤੇ ਨਾਲ ਖੱਟੜ ਦੇ ਥਰੂ ਹਰਿਆਣੇ ਦੀ ਸਰਕਾਰ ਨੇ, ਇਹ ਨਾ ਅਸੀਂ ਕਦੀ ਤਸ਼ੱਦਦ ਵੇਖਿਆ ਸੀ ਤੇ ਨਾ ਕਦੀ ਹੋਇਆ ਸੀ। ਇੰਜ ਜਾਪਦਾ ਭਈ ਅਸੀਂ ਆਪਣੀ ਧਰਤੀ ਤੇ ਹਿੰਦੁਸਤਾਨ ਦੇ ਵਿੱਚ ਰਹਿ ਕੇ ਭਈ ਜਿਕੂ ਅਸੀਂ ਸਾਨੂੰ ਪਾਕਿਸਤਾਨ ਦਾ ਬਾਰਡਰ ਬਣਾ ਕੇ ਉਹਨਾਂ ਰੱਖਤਾ। National Highway Authority of India, ਉਹਦਾ ਕੋਈ ਹੱਕ ਨਹੀਂ ਭਈ ਉਹ ਟ੍ਰੈਫਿਕ ਨੂੰ ਦਿੱਲੀ ਤੱਕ ਜਾਂ ਕਿਤੇ ਦਿੱਲੀ ਤੋਂ ਅੱਗੇ ਤੱਕ ਰੋਕ ਸਕੇ। ਇਹ ਜੋ ਕੀਤਾ ਖੱਟੜ ਨੇ ਕੀਤਾ, ਮੋਦੀ ਦੇ ਕਹਿਣ ਤੇ ਕੀਤਾ। ਔਰ ਮੈਂ ਇੱਕ ਗੱਲ ਕਹਿ ਦਿਆਂ, ਮੈਂ ਮੋਦੀ ਸਾਹਿਬ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜਦੋਂ ਲੋੜ ਪੈਂਦੀ ਆ ਕਿਸਾਨ ਦੀ ਤੇ ਤੁਸੀਂ ਉਹਨੂੰ ਵਰਤਦੇ ਹੋ, ਤੁਸੀਂ ਆਵਾਜ਼ ਦਿੰਦੇ ਹੋ ਸਾਨੂੰ ਅਨਾਜ ਚਾਹੀਦਾ, ਕਣਕ ਅਸੀਂ ਪੈਦਾ ਕਰਦੇ ਹਾਂ, ਝੋਨਾ ਅਸੀਂ ਕਰਦੇ ਹਾਂ, ਮੱਕੀ ਅਸੀਂ ਕਰਦੇ ਹਾਂ, ਕਪਾਹ ਅਸੀਂ ਕਰਦੇ ਹਾਂ, ਤੇ ਜਦੋਂ ਅਸੀਂ ਮਾਮੂਲੀ ਜਿਹੀ ਗੱਲ ਮੰਗਦੇ ਹਾਂ ਵੀ ਸਾਨੂੰ ਐਮਐਸਪੀ ਦੇ ਦਿਓ, ਤੇ ਤੁਸੀਂ ਸਾਨੂੰ ਜਿਹੜੀਆਂ ਡਾਂਗਾਂ ਵੀ ਚਲਾਉਂਦੇ ਜੇ ਤੇ ਗੋਲੀਆਂ ਵੀ ਚੱਲੀਆਂ। ਐਤਕੀ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਅੰਗਰੇਜ਼ਾਂ ਤੋਂ ਬਾਅਦ ਪਹਿਲੀ ਵਾਰ ਹੋਇਆ ਵੀ ਜਿਹੜਾ ਕਿਸਾਨਾਂ ਦੇ ਗੋਲੀਆਂ ਚੱਲੀਆਂ ਨੇ, ਇਹ ਕਦੀ ਹੋਇਆ ਨਹੀਂ ਸੀ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਔਰ ਮੈਂ ਕਿਸਾਨ ਵੀਰਾਂ ਨੂੰ, ਅਜਨਾਲੇ ਹਲਕੇ ਦੇ ਹਰ ਵਿਅਕਤੀ ਨੂੰ ਜਿਹੜਾ ਇੱਥੇ ਵੱਸਦਾ ਆ, ਉਹਨੂੰ ਇਹ ਵੰਗਾਰਦਾ ਆ ਭਾਈ ਤੁਸੀਂ ਉੱਠ ਕੇ ਖੜੇ ਹੋ ਜਾਓ, ਇਹ ਬੀਜੇਪੀ ਸਰਕਾਰ ਨੂੰ ਇਹਨਾਂ ਨੂੰ ਮੂੰਹ ਨਾ ਲਾਇਓ। ਵਿੱਚੇ ਇਸ ਵੇਲੇ ਅਕਾਲੀ ਦਲ ਦਾ ਨੰਗਾ ਹੋਣਾ ਸਾਹਮਣੇ ਤੈਅ ਹੋ ਗਿਆ। ਪਹਿਲਾਂ ਸਮਝੌਤਾ ਕਰਨ ਲੱਗੇ ਸੀ, ਜਦੋਂ ਦੇਖਿਆ ਭਈ ਇਸ ਵੇਲੇ ਹਾਲਾਤ ਮਾੜੇ ਬਣ ਗਏ ਪਿੰਡਾਂ 'ਚ ਤੇ ਫਿਰ ਬੈਕਫੁੱਟ ਤੇ ਹੋ ਗਏ। ਹੁਣ ਤੁਸੀਂ ਇੱਕ ਗੱਲ ਦੱਸ ਦਿਓ, ਕੌਣ ਹੈ ਹਿਤੈਸ਼ੀ? ਅੱਜ ਵੀ ਮੈਂ ਡਾਕਟਰ ਮਨਮੋਹਨ ਸਿੰਘ ਦਾ ਨਾਂ ਲਵਾਂਗਾ। ਉਸ ਵਿਅਕਤੀ ਨੇ 10 ਸਾਲਾਂ 'ਚ ਕਿਸਾਨੀ ਇੰਨੀ ਉੱਚੀ ਚੁੱਕਤੀ ਵੀ ਲੋਕ ਰੋਟੀ ਖਾਣ ਲੱਗ ਪਏ। ਉਹਨੇ ਕੋਸ਼ਿਸ਼ ਕਰਕੇ amritsar ਤੋਂ ਖੋਲ੍ਹਿਆ ਬਾਰਡਰ ਪਾਕਿਸਤਾਨ ਦਾ, ਅਫਗਾਨਿਸਤਾਨ ਦਾ, ਰਾਂਤ ਸਾਡਾ ਮਾਲ ਗਿਆ, ਆਲੂ ਸਾਡਾ ਗਿਆ, ਚੌਲ ਸਾਡਾ ਗਿਆ, ਸਬਜ਼ੀਆਂ ਸਾਡੀਆਂ ਗਈਆਂ, ਔਰ ਉਸ ਵੇਲੇ ਸਾਰਿਆਂ ਨਾਲੋਂ ਵੱਧ ਕਮਾਈ ਜੇ ਕੀਤੀ ਹੈ ਤੇ ਪੰਜਾਬ ਦੇ ਕਿਸਾਨ ਨੇ ਕੀਤੀ ਆ।
ਉੱਥੇ ਹੀ ਕੰਵਰ ਪ੍ਰਤਾਪ ਸਿੰਘ ਅਜਨਾਲਾ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ, ਕਿਸਾਨ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਹੀ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਨੇ।
ਅੱਜ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਰਾਜਾ ਵੜਿੰਗ ਜੀ ਦੀ ਹਦਾਇਤਾਂ ਦੇ ਅਨੁਸਾਰ ਅੱਜ ਅਜਨਾਲੇ ਹਲਕੇ 'ਚ ਜਿਹੜਾ ਰੋਸ ਦੀ ਤਰ੍ਹਾਂ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ, ਜੋ ਹਦਾਇਤਾਂ ਉੱਤੋਂ ਆਈਆਂ ਸਾਨੂੰ, ਜਿਹੜਾ ਧੱਕਾ ਬੀਜੇਪੀ ਸੈਂਟਰ ਸਰਕਾਰ ਨਾਲ ਹਰਿਆਣੇ ਦੀ ਸਰਕਾਰ ਕਰ ਰਹੀ ਹੈ ਸਾਡੇ ਕਿਸਾਨ ਵੀਰਾਂ ਤੇ, ਉਹਦੇ ਵਿਰੋਧ 'ਚ ਤੇ ਉਹਨਾਂ ਦਾ ਸਾਥ ਦੇਣ ਲਈ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਜਿੰਨੇ ਕਾਂਗਰਸ ਪਾਰਟੀ ਦੇ ਵਰਕਰ ਨੇ ਉਹ ਇੱਥੇ ਆਏ ਨੇ, ਆਪਣੇ ਆਪਣੇ ਟਰੈਕਟਰ ਪਿੰਡਾਂ ਤੋਂ ਲੈ ਕੇ ਆਏ ਨੇ, ਨਾਲ ਸਾਥੀ ਆਏ ਨੇ। ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਇੱਕ ਵਾਰ ਫੇਰ ਮੈਂ ਅਪੀਲ ਵੀ ਕਰਦਾ ਬੀਜੇਪੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਿ ਜਿਹੜੇ ਵਾਅਦੇ ਤੁਸੀਂ ਕੀਤੇ ਸੀਗੇ, ਕੋਈ ਬਹੁਤੀਆਂ ਜ਼ਿਆਦੀਆਂ ਮੰਗਾਂ ਨਹੀਂ ਰੱਖੀਆਂ, ਜੋ ਤੁਸੀਂ ਹਾਂ ਕੀਤੀ ਸੀ ਜਿਸ ਗੱਲ ਨੂੰ, ਉਹ ਤੁਸੀਂ ਲਾਗੂ ਕਰ ਦਿਓ। ਐਮਐਸਪੀ ਜਿਹੜੀ ਹੈ ਮੰਗ ਸਾਡੇ ਕਿਸਾਨ ਵੀਰਾਂ ਦੀ, ਉਹਨੂੰ ਲਾਗੂ ਕਰ ਦਿਓ। ਸਵਾਮੀਨਾਥਨ ਜਿਹੜੀ ਕਮਿਸ਼ਨ ਦੀ ਰਿਪੋਰਟਾਂ ਨੇ ਉਹ ਤੁਸੀਂ ਲਾਗੂ ਕਰ ਦਿਓ। ਬਸ ਆਹ ਹੀ ਮੰਗਾਂ ਨੇ ਕਿਸਾਨ ਵੀਰਾਂ ਦੀਆਂ, ਤੇ ਜਿਹੜਾ ਤਸ਼ੱਦਦ ਹੈ ਉਹਦਾ ਵਿਰੋਧ ਅਸੀਂ ਅੱਜ ਜ਼ਰੂਰ ਕਰਾਂਗੇ। ਤੇ ਅਸੀਂ ਬੜੇ ਪੀਸਫੁਲੀ ਤੌਰ ਨਾਲ ਅਸੀਂ ਆਪਣੇ ਆਪਣੇ ਟਰੈਕਟਰ ਲੈ ਕੇ ਅਜਨਾਲੇ ਦੇ ਵਿੱਚੋਂ ਲੰਘ ਕੇ ਅੱਗੇ ਤੱਕ ਅਸੀਂ ਜਾਣਾ। ਜੋ ਪਾਰਟੀ ਦਾ ਪ੍ਰੋਗਰਾਮ ਆ ਪੂਰਾ ਭੁਗਤਾਵਾਂਗੇ, ਜਿਹੜੀਆਂ ਡਿਊਟੀਆਂ ਲੱਗਣਗੀਆਂ ਅਸੀਂ ਪਹਿਲ ਦੇ ਆਧਾਰ ਤੇ ਕਿਸਾਨਾਂ ਦੇ ਨਾਲ ਅਸੀਂ ਖਲੋਤੇ ਹਾਂ। ਇਹਨਾਂ ਹੀ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।
ਸੋ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਡਟੀਆਂ ਹੋਈਆਂ ਨੇ ਤੇ ਆਰ ਪਾਰ ਦੀ ਲੜਾਈ ਲੜਨ ਲਈ ਤਿਆਰ ਬੈਠੇ ਨੇ, ਪਰ ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਹਰਿਆਣਾ ਦੇ ਬਾਰਡਰ ਪਾਰ ਨਹੀਂ ਕਰਨ ਦਿੱਤੇ ਜਾ ਰਹੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।